ਜਦੋਂ ਭਗਤੀ ਦੀ ਗੱਲ ਕਰਦੇ ਆ ਤਾਂ ਉੱਥੇ ਆਪਾਂ ਪਤਾ ਕੀ ਕਹਿੰਦੇ ਆ? ਮੈਨੂੰ ਨਹੀਂ ਲੋੜ, ਮੈਂ ਆਪੇ ਕਰ ਲੈਣੀ ਆ।
ਜੀ।
ਆਪੇ ਕਿਉਂ ਕਰ ਲੈਣੀ ਆ? ਜ਼ਿੰਦਗੀ ਦੇ ਸਾਰੇ ਕੰਮ ਜਦੋਂ ਆਪਾਂ ਨੂੰ ਗੁਰੂ ਦੀ ਪੈਰ ਪੈਰ ਤੇ ਉਸਤਾਦ ਲਈ ਲੋੜ ਆ। ਜ਼ਰੂਰੀ ਨਹੀਂ ਵੀ ਗੁਰੂ ਹੀ ਬਣਾਓ, ਮੈਂ ਨਹੀਂ ਕਹਿੰਦਾ ਗੁਰੂ ਬਣਾਓ ਕਿਸੇ ਨੂੰ, ਉਸਤਾਦ ਤਾਂ ਬਣਾ ਸਕਦੇ ਹੋ।
ਜੀ ਜੀ।
ਜੇ ਗੁਣ ਹੋਵਣ ਸਾਜਨਾ ਮਿਲ ਸਾਝ ਕਰੀਜੇ।
ਜੀ ਜੀ।
ਗੁਰੂ ਗ੍ਰੰਥ ਸਾਹਿਬ ਜੀ ਲਿਖਿਆ, ਮੈਂ ਆਪਣੇ ਕੋਲੋਂ ਤਾਂ ਗੱਲ ਕਰਦਾ ਹੀ ਨਹੀਂ।
ਜੀ।
ਕਹਿੰਦੇ ਜੇ ਗੁਣ ਹੋਵਣ ਸਾਜਨਾ ਮਿਲ ਸਾਝ ਕਰੀਜੇ, ਗੁਣਾ ਕਾ ਹੋਵੇ ਵਾਸਲਾ ਘੜ ਵਾਸ ਲੀਜੇ। ਗੱਲ ਤਾਂ ਉੱਥੋਂ ਚੱਲਦੀ, ਉੱਥੋਂ ਪੁੱਛ ਲਓ ਵੀ ਜੇਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੋਦਿਆਂ ਗੁਰਬਿਨ ਘੋਰ ਅੰਧਾਰ।
ਹੂੰ ਹੂੰ ਹੂੰ। ਹੂੰ ਹੂੰ
ਮੈਂ ਆਪਣੇ ਕੋਲੋਂ ਤਾਂ ਗੱਲ ਕੋਈ ਕਰਦਾ ਹੀ ਨਹੀਂ, ਮੇਰੀ ਜਿੰਨੀ ਵੀ ਵਿਚਾਰ ਆ ਉੱਥੋਂ ਹੀ ਆਉਣੀ ਆ।
ਹੂੰ ਹੂੰ ਹੂੰ
ਜੇ ਮੈਂ ਗਲਤ ਆ ਫਿਰ ਉੱਥੇ ਵੀ ਗਲਤ ਆ।
ਹੂੰ।
ਗੱਲ ਤਾਂ ਉੱਥੋਂ ਹੀ ਨਿਕਲਦੀ ਪਈ ਆ, ਵਿਚਾਰ ਉੱਥੋਂ ਹੀ ਆ ਰਿਹਾ ਵਾ।
ਜੀ। ਜੀ।
ਸਮੁੰਦਰ ਦੇ ਵਿੱਚੋਂ ਹੀ, ਉਹ ਸਾਗਰ ਨਹੀਂ ਮਹਾਸਾਗਰ ਆ, ਸਾਗਰਾਂ ਦਾ ਸਾਗਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੀ ਆ, ਉਹਦੇ ਵਿੱਚ ਸਾਰਾ ਕੁਝ ਬੈਠਾ ਆ।
ਜੀ। ਜੀ। ਜੀ।
ਗੱਲ ਸਿਰਫ ਕੀ ਆ? ਪਛਾਣਨ ਦੀ।
ਜੀ।
ਉੱਥੋਂ ਹੀ ਹੀਰੇ ਮੋਤੀ ਲੱਭ ਕੇ ਆਉਣੇ ਆ, ਉਹੀ ਖਜ਼ਾਨਾ ਜਿਹੜਾ ਅੱਗੇ ਆ ਰਿਹਾ, ਤੁਹਾਡੇ ਤੱਕ ਪਹੁੰਚ ਰਿਹਾ।
ਜੀ।
ਕੁਛ।